ਅੱਜ ਫੇਰ ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਹੋਇਆ, ਇੱਕ ਪੁਲਿਸ ਮੁਕਾਬਲਾ ਹੋਇਆ ਤੇ ਪੁਲਿਸ ਮੁਕਾਬਲੇ ਦੇ ਵਿੱਚ, ਐਨਕਾਊਂਟਰ ਦੇ ਵਿੱਚ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦਾ ਮੁੱਖ ਸ਼ੂਟਰ ਮਾਰਿਆ ਗਿਆ। ਪੂਰੀ ਘਟਨਾ ਦੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ, ਕਿਉਂਕਿ ਬਹੁਤ ਵੱਡੇ ਸਵਾਲ ਵੀ ਇਹਨਾਂ ਪੁਲਿਸ ਐਨਕਾਊਂਟਰਾਂ ਤੇ ਖੜੇ ਹੁੰਦੇ ਨੇ। ਅੱਜ ਇਸ ਵਕਤ ਤੱਕ ਦੀਆਂ ਪੰਜ ਖਬਰਾਂ ਤੇ ਆਪਾਂ ਗੱਲ ਕਰਨੀ ਹੈ। ਪਹਿਲੀ ਖਬਰ ਅੱਜ ਦੇ ਹੋਏ ਇਸ ਪੁਲਿਸ ਐਨਕਾਊਂਟਰ ਦੀ ਹੈ। ਅੱਜ ਤੋਂ ਇੱਕ ਦਿਨ ਪਹਿਲਾਂ ਵੀ ਪੁਲਿਸ ਐਨਕਾਊਂਟਰ 'ਚ ਪੰਜਾਬ ਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ, ਜਿਹੜਾ ਪੁਲਿਸ ਨੇ ਦੱਸਿਆ ਕਿ ਸਰਪੰਚ ਜਰਮਲ ਦਾ ਸ਼ੂਟਰ ਸੀ, ਉਹ ਮਾਰਿਆ ਗਿਆ। ਔਰ ਅੱਜ ਫੇਰ ਇੱਕ ਪੁਲਿਸ ਐਨਕਾਊਂਟਰ ਦੇ ਵਿੱਚ ਇਹ ਨਵਾਂ ਵਿਅਕਤੀ ਮਾਰਿਆ ਗਿਆ। ਗੱਲ ਕਰਦੇ ਹਾਂ ਪੰਜਾਂ ਖਬਰਾਂ ਦੇ ਉੱਪਰ। ਐਨਕਾਊਂਟਰ ਹੋਇਆ ਖਰੜ ਦੇ ਕੋਲ। ਪੰਜਾਬ ਪੁਲਿਸ ਇਹ ਦੱਸਦੀ ਹੈ ਕਿ ਜਿਹੜਾ ਰਾਣਾ ਬਲਾਚੌਰੀਆ ਕਬੱਡੀ ਖਿਡਾਰੀ, ਜਿਹਨੂੰ ਪੰਦਰਾਂ ਦਸੰਬਰ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਬੱਡੀ ਗਰਾਊਂਡ ਦੇ ਵਿੱਚ ਕੀਤਾ ਗਿਆ ਸੀ, ਉਹਦਾ ਮੁੱਖ ਸ਼ੂਟਰ ਕਰਨ ਡਿਫਾਲਟਰ, ਜਿਹਨੂੰ ਪਿਛਲੇ ਦਿਨੀ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਗ੍ਰਿਫਤਾਰ ਕੀਤਾ ਗਿਆ। ਹੁਣ ਪੁਲਿਸ ਨੇ ਦਾਅਵਾ ਕੀਤਾ ਕਿ ਪੁਲਿਸ ਨਾਲ ਐਨਕਾਊਂਟਰ ਹੋਇਆ, ਪੁਲਿਸ ਨਾਲ ਮੁਕਾਬਲਾ ਹੋਇਆ ਤੇ ਜਿਹੜਾ ਇਹ ਸ਼ੂਟਰ ਸੀ ਕਰਨ, ਇਹ ਮਾਰਿਆ ਗਿਆ। ਪੁਲਿਸ ਕਹਿੰਦੀ ਹੈ ਕਿ ਉਹਨੇ ਪੁਲਿਸ ਹਿਰਾਸਤ ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਖਰੜ ਦੇ ਕੋਲੇ ਇੱਕ ਪਿੰਡ ਹੈ ਤੇ ਪੁਲਿਸ ਪਾਰਟੀ ਉੱਥੇ ਉਹਨੂੰ ਲੈ ਕੇ ਜਾ ਰਹੀ ਸੀ, ਤਾਂ ਉਹਨੇ ਪੁਲਿਸ ਦੀ ਹਿਰਾਸਤ ਚੋਂ ਭੱਜਣ ਦੀ ਪੁਲਿਸ ਕਹਿੰਦੀ ਹੈ ਕੋਸ਼ਿਸ਼ ਕੀਤੀ ਤੇ ਪੁਲਿਸ ਕਹਿੰਦੀ ਹੈ ਵੀ ਫਿਰ ਆਹਮੋ ਸਾਹਮਣੇ ਗੋਲੀਆਂ ਚੱਲੀਆਂ ਨੇ ਤੇ ਗੋਲੀਆਂ ਚੱਲਣ ਦਰਮਿਆਨ ਗੋਲੀ ਉਹ ਜਿਹੜਾ ਸ਼ੂਟਰ ਕਰਨ ਡਿਫਾਲਟਰ ਹੈ ਉਹਨੂੰ ਲੱਗੀ ਹੈ ਤੇ ਫਿਰ ਉਹਨੂੰ ਹਸਪਤਾਲ ਲਿਜਾਇਆ ਗਿਆ ਤੇ ਜੋ ਖਬਰਾਂ ਮੀਡੀਆ 'ਚ ਆ ਰਹੀਆਂ ਉਹਦੇ ਮੁਤਾਬਕ ਉਹਦੀ ਮੌਤ ਹੋ ਗਈ ਹੈ। ਹੁਣ ਇਸ ਤੋਂ ਅਜੇ ਦੋ ਦਿਨ, ਅਜੇ ਇੱਕ ਹੀ ਦਿਨ ਬੀਤਿਆ ਵਿਚਾਲੇ, ਜਦੋਂ ਸਰਪੰਚ ਜਰਮਲ, ਜਿਹੜਾ ਆਮ ਆਦਮੀ ਪਾਰਟੀ ਦਾ ਸਰਪੰਚ ਸੀਗਾ, ਤੇ ਉਹਨੂੰ ਇੱਕ ਮੈਰਿਜ ਪੈਲਸ ਦੇ ਵਿੱਚ ਕੁਝ ਵਿਅਕਤੀ ਗੋਲੀਆਂ ਮਾਰ ਗਏ ਸੀ, ਜਿਨ੍ਹਾਂ 'ਚ ਇੱਕ ਸੁਖਰਾਜ ਸਿੰਘ ਗੁੰਗਾ ਨਾਂ ਦਾ ਸ਼ੂਟਰ ਪੁਲਿਸ ਦੱਸਦੀ ਹੈ, ਜਿਨ੍ਹਾਂ ਨੂੰ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਛੱਤੀਸਗੜ੍ਹ ਦੇ ਰਾਏਪੁਰ ਤੋਂ ਅਸੀਂ ਫੜ ਕੇ ਲਿਆਏ ਹਾਂ, ਤਾਂ ਉਹਦਾ ਐਨਕਾਊਂਟਰ ਹੋਇਆ, ਉਹ ਮਾਰਿਆ ਗਿਆ। ਰੋਜ਼ਾਨਾ ਐਨਕਾਊਂਟਰ ਹੋ ਰਹੇ ਨੇ। ਹੁਣ ਅੱਜ ਦੀ ਆ ਜਿਹੜੀ ਵੱਡੀ ਖਬਰ ਆ, ਇਹਦੇ ਉੱਪਰ ਵੀ ਤੇ ਉਹਦੇ ਉੱਪਰ ਵੀ ਕੁਝ ਲੋਕ ਸਵਾਲ ਖੜੇ ਕਰਦੇ ਨੇ। ਸਵਾਲ ਖੜੇ ਕਿਉਂ ਹੁੰਦੇ ਨੇ? ਕਿਉਂਕਿ ਪਹਿਲਾਂ ਬਹੁਤ ਸਾਰੇ ਐਸੇ ਪੁਲਿਸ ਐਨਕਾਊਂਟਰ ਹੋਏ ਨੇ ਜਿਨ੍ਹਾਂ ਦੇ ਵਿੱਚ ਬਾਅਦ ਚ ਅਦਾਲਤਾਂ ਨੇ ਪੁਲਿਸ ਐਨਕਾਊਂਟਰ ਕਰਨ ਵਾਲੇ ਪੁਲਿਸ ਵਾਲਿਆਂ ਤੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿੱਤੀਆਂ ਨੇ, ਕਿਉਂਕਿ ਅਦਾਲਤਾਂ 'ਚ ਸਾਬਤ ਹੋਇਆ ਜਾਂ ਸੀਬੀਆਈ ਇਨਕੁਆਇਰੀ 'ਚ ਸਾਬਤ ਹੋਇਆ ਕਿ ਉਹ ਐਨਕਾਊਂਟਰ ਝੂਠੇ ਸੀ। ਹੁਣ ਇੱਕ ਪਾਸੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀ, ਫਿਰੌਤੀਆਂ ਦੀ ਔਰ ਗੈਂਗਸਟਰਵਾਦ ਦੀ ਸਮੱਸਿਆ ਵੀ ਬਹੁਤ ਵੱਡੀ ਹੋ ਗਈ ਹੈ ਤੇ ਦੂਜੇ ਪਾਸੇ ਇਹ ਐਨਕਾਊਂਟਰ ਵੀ ਚੱਲ ਪਏ ਨੇ।
ਹੁਣ ਇਹ ਸਾਰਾ ਕੁਝ ਕਿੱਥੇ ਕੁ ਜਾ ਕੇ ਰੁਕੇਗਾ ਔਰ ਇਹਦੀ ਵਜ੍ਹਾ ਕੀ ਆ, ਇਹਦੀ ਅਸਲ ਜੜ ਕੀ ਆ, ਇਹਦੇ ਤੇ ਆਪਾਂ ਗੱਲ ਜ਼ਰੂਰ ਕਰਨੀ ਹੈ। ਪਰ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇੱਕ ਹੋਰ ਗੈਂਗਸਟਰ ਆਰਜੂ ਬਿਸ਼ਨੋਈ ਦੱਸਿਆ ਜਾ ਰਿਹਾ, ਉਹਦੇ ਵੱਲੋਂ ਜਿਹੜਾ ਗਾਇਕ ਹੈ ਬੀ ਪ੍ਰਾਕ, ਉਹਨੂੰ ਕਾਲ ਆਈ ਹੈ। ਜੋ ਖਬਰਾਂ ਅੱਜ ਹੁਣੇ-ਹੁਣੇ ਚੱਲ ਰਹੀਆਂ, ਕਾਲ ਦੇ ਵਿੱਚ ਇਹ ਕਿਹਾ ਗਿਆ ਕਿ ਜਾਂ ਤਾਂ ਬੀ ਪ੍ਰਾਕ ਦਸ ਕਰੋੜ ਰੁਪਈਆ ਸਾਨੂੰ ਦੇ ਦੇਵੇ ਤੇ ਜਾਂ ਫਿਰ ਉਹ ਕਿਤੇ ਵੀ ਜਾਏਗਾ ਤਾਂ ਅਸੀਂ ਉਹਦਾ ਨੁਕਸਾਨ ਕਰਾਂਗੇ। ਇੱਥੋਂ ਤੱਕ ਆਵਾਜ਼ ਆ ਰਹੀ ਹੈ ਕਿ ਦੁਨੀਆ 'ਚ ਕਿਤੇ ਵੀ ਭੱਜ ਲੇ, ਕਿਤੇ ਵੀ ਚਲਾ ਜੇ, ਹਰ ਥਾਂ ਤੇ ਸਾਡੇ ਬੰਦੇ ਨੇ ਔਰ ਅਸੀਂ ਨੁਕਸਾਨ ਕਰਾਂਗੇ ਹੀ ਕਰਾਂਗੇ। ਹੁਣ ਇਹ ਜਿਹੜੀ ਫਿਰ ਕਾਲ ਆਈ ਹੈ, ਇਹ ਸਾਰਾ ਮਾਹੌਲ ਜਿਹੜਾ ਇਹ ਪੈਦਾ ਕਿੱਥੋਂ ਹੋਇਆ, ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਪਹਿਲਾਂ ਮੈਂ ਅੱਜ ਦੇ ਮੌਸਮ ਦਾ ਹਾਲ ਵੀ ਤੁਹਾਨੂੰ ਦੱਸ ਦਿਆਂ। ਅੱਜ ਠੰਡ ਬਹੁਤ ਹੈ। ਮੌਸਮ ਵਿਭਾਗ ਨੇ ਕਿਹਾ ਕਿ ਕੱਲ ਨੂੰ, ਆਉਣ ਵਾਲੇ ਕੱਲ ਨੂੰ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਉੱਤਰ ਭਾਰਤ ਪੂਰੇ 'ਚ ਹੀ ਭਾਰੀ ਬਾਰਿਸ਼ ਸ਼ੁਰੂ ਹੋ ਸਕਦੀ ਹੈ, ਉਹਦੇ ਨਾਲ ਸੁੱਕੀ ਠੰਡ ਘਟ ਵੀ ਸਕਦੀ ਹੈ। ਪਰ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਭਾਜਪਾ ਦੇ ਵਿੱਚ ਗਏ ਨੇ ਤਿੰਨ ਵੱਡੇ ਆਗੂ, ਜਗਮੀਤ ਬਰਾੜ, ਜਗਮੀਤ ਬਰਾੜ ਦਾ ਭਰਾ ਰਿਪਜੀਤ ਬਰਾੜ, ਮੁੱਖ ਮੰਤਰੀ ਭਗਵੰਤ ਮਾਨ ਦਾ ਓਐਸਡੀ ਸੱਜੀ ਬਾਂਹ ਓਂਕਾਰ ਸਿੰਘ ਸਿੱਧੂ, ਉਹਦੇ ਨਾਲ ਹੀ ਇੱਕ ਅਕਾਲੀ ਦਲ ਦਾ ਆਗੂ ਰਿਹਾ ਚਰਨਜੀਤ ਸਿੰਘ ਬਰਾੜ। ਇਹ ਸਾਰੇ ਜਣੇ ਭਾਜਪਾ 'ਚ ਗਏ ਨੇ, ਬੀਜੇਪੀ 'ਚ ਗਏ ਨੇ, ਬੀਜੇਪੀ ਨੇ ਇਹਨਾਂ ਨੂੰ ਸ਼ਾਮਲ ਕਰਾ ਲਿਆ। ਔਰ ਬਹੁਤ ਵੱਡੇ ਸਵਾਲ ਇਹਦੇ ਤੇ ਵੀ ਉੱਠ ਰਹੇ ਨੇ, ਸਟੈਂਡ ਕੀ ਹੈ, ਜ਼ੁਬਾਨ ਕੀ ਹੈ, ਕਹਿੰਦੇ ਕੀ ਰਹੇ ਤੇ ਕਰਦੇ ਕੀ ਰਹੇ। ਬਹੁਤ ਵੱਡੀਆਂ ਵੱਡੀਆਂ ਗੱਲਾਂ ਬੀਜੇਪੀ ਦੇ ਖਿਲਾਫ ਜਗਮੀਤ ਬਰਾੜ ਨੇ ਵੀ ਬੋਲੀਆਂ ਹੋਈਆਂ ਔਰ ਜਿਹੜੇ ਬਾਕੀ ਗਏ ਨੇ ਉਹਨਾਂ ਸਾਰਿਆਂ ਨੇ ਬੋਲੀਆਂ ਨੇ ਖਿਲਾਫ, ਅੱਜ ਉਸੇ ਹੀ ਪਾਰਟੀ ਚਲੇ ਗਏ। ਮਤਲਬ ਇਹਦਾ ਨਤੀਜਾ ਇਹ ਨਿਕਲਦਾ ਕਿ ਮੌਜੂਦਾ ਦੌਰ ਦੀ ਸਿਆਸਤ ਦੇ ਸਿਆਸਤਦਾਨਾਂ ਦਾ ਕੋਈ ਸਟੈਂਡ ਨਹੀਂ, ਕੋਈ ਜ਼ੁਬਾਨ ਨਹੀਂ। ਇਹ ਕਿਸੇ ਵੀ ਟਾਈਮ ਕੁਝ ਵੀ ਬੋਲ ਸਕਦੇ ਨੇ ਤੇ ਕਿਸੇ ਵੀ ਟਾਈਮ ਆਪਣੇ ਬੋਲੇ ਤੋਂ ਮੁੱਕਰ ਸਕਦੇ ਨੇ, ਛੜੱਪਾ ਮਾਰ ਸਕਦੇ ਨੇ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜਾ ਗੈਂਗਸਟਰਵਾਦ ਦਾ ਮਾਹੌਲ ਪੰਜਾਬ ਦੇ ਵਿੱਚ ਪਨਪਿਆ ਹੋਇਆ। ਦੇਖੋ, ਪੰਜਾਬ ਦੇ ਅੰਦਰ ਇਹ ਜਿਹੜਾ ਗੈਂਗਸਟਰਵਾਦ ਆ, ਚਾਹੇ ਇਹ ਨਸ਼ੇ ਨੇ ਤੇ ਚਾਹੇ ਇਹ ਸਾਰਾ ਕੁਝ ਜੋ ਗਲਤ ਇੱਥੇ ਲੁੱਟਾਂ ਖੋਹਾਂ ਚੱਲਦੀਆਂ ਸਭ ਕੁਝ ਹੈ, ਇਹ ਕਿਹਦੀ ਦੇਣ ਹੈ? ਸਿੱਧਾ ਸਿੱਧਾ ਇਹ ਸਿਆਸਤਾਂ ਦੀ ਦੇਣ ਹੈ, ਘਟੀਆ ਸਿਆਸਤਾਂ ਦੀ। ਨਸ਼ੇ ਵੀ ਪੰਜਾਬ 'ਚ ਐਵੇਂ ਨਹੀਂ ਫੈਲੇ। ਕੱਲ ਰਵਨੀਤ ਬਿੱਟੂ ਜਿਹੜੇ ਕੇਂਦਰੀ ਮੰਤਰੀ ਨੇ, ਉਹਨਾਂ ਦੇ ਮੂੰਹੋਂ ਇੱਕ ਗੱਲ ਨਿਕਲ ਪਈ ਹੈ। ਕਹਿੰਦੇ ਵੀ ਕੁਝ ਲੋਕ ਇਹ ਕਹਿੰਦੇ ਨੇ ਕਿ ਭਾਜਪਾ ਨੂੰ ਅਕਾਲੀ ਦਲ ਨਾਲ ਗੱਠਜੋੜ ਕਰ ਲੈਣਾ ਚਾਹੀਦਾ ਹੈ। ਕਹਿੰਦਾ ਇਹਦਾ ਮਤਲਬ ਅਸੀਂ ਫਿਰ ਨਸ਼ਾ ਫੈਲਾਉਣ ਵਾਲਿਆਂ ਦਾ ਸਾਥ ਦਈਏ।
ਇਹਦਾ ਮਤਲਬ ਬਹੁਤ ਵੱਡੇ ਪੱਧਰ ਤੇ ਚਰਚਾ ਹੋ ਰਹੀ ਹੈ ਵੀ ਇਹਦਾ ਮਤਲਬ ਹੈ ਵੀ ਅੱਗੇ ਜਦੋਂ ਤੁਹਾਡੀ ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਰਹੀ ਹੈ, ਉਦੋਂ ਤੁਸੀਂ ਯਾਨੀ ਕਿ ਭਾਜਪਾ ਨਸ਼ਾ ਫੈਲਾਉਣ ਵਾਲਿਆਂ ਦਾ ਸਾਥ ਦਿੰਦੀ ਰਹੀ ਹੈ। ਇੱਕ ਸਵਾਲ ਬਹੁਤ ਵੱਡਾ ਇਸ ਟਾਈਮ ਘੁੰਮ ਰਿਹਾ ਚਾਰ ਚੁਫੇਰੇ, ਸੋਸ਼ਲ ਮੀਡੀਆ ਤੇ ਵੀ, ਔਰ ਬੋਲਣ ਵਾਲੇ ਜਿਹੜੇ ਲੋਕ ਨੇ ਉਹ ਵੀ ਇਹ ਪੁੱਛ ਰਹੇ ਨੇ। ਹੁਣ ਅਸਲ ਦੇ ਵਿੱਚ ਜਿਹੜਾ ਇਹ ਨਸ਼ਾ, ਜਿਹੜਾ ਇਹ ਗੈਂਗਸਟਰਵਾਦ ਆ, ਇਹਦੇ ਪਿੱਛੇ ਦੋ ਕਾਰਨ ਨੇ, ਘਟੀਆ ਸਿਆਸਤਾਂ ਤੇ ਘਟੀਆ ਸਿਆਸਤਾਂ ਦੀ ਦੇਣ ਬੇਰੁਜ਼ਗਾਰੀ। ਬੇਰੁਜ਼ਗਾਰੀ ਜਿਹੜੀ ਆ ਨਾ, ਉਹ ਬਹੁਤ ਵੱਡਾ ਕਾਰਨ ਹੈ, ਉਹ ਜੜ ਹੈ। ਸਾਡੀਆਂ ਸਰਕਾਰਾਂ ਸਾਡੀ ਜਵਾਨੀ ਨੂੰ ਕੋਈ ਰੁਜ਼ਗਾਰ ਦੇਣ ਵੱਲ ਵਾਧੇ ਨਹੀਂ ਰਹੀਆਂ, ਨਾ ਇਹਨਾਂ ਕੋਲ ਕੋਈ ਨੀਤੀ ਆ, ਨਾ ਪਾਲਿਸੀ ਆ, ਰੁਜ਼ਗਾਰ ਦੇਣ ਦੀ ਕੋਈ ਪਲਾਨਿੰਗ ਹੀ ਨਹੀਂ ਹੈ ਕਿਸੇ ਵੀ ਸਰਕਾਰ ਕੋਲੇ। ਜਿੰਨੀਆਂ ਸਰਕਾਰਾਂ ਆਈਆਂ, ਪਤਾ ਸਾਰਿਆਂ ਨੂੰ ਹੈ ਕਿ ਬੇਰੁਜ਼ਗਾਰੀ ਸਭ ਤੋਂ ਵੱਡੀ ਤੇ ਬਹੁਤ ਅਹਿਮ ਸਮੱਸਿਆ ਹੈ, ਪਰ ਪਤਾ ਹੋਣ ਦੇ ਬਾਵਜੂਦ ਵੀ ਕੀਤਾ ਕਿਸੇ ਨੇ ਕੱਖ ਨਹੀਂ ਹੈ, ਕੋਈ ਉਹਦਾ ਕੋਈ ਮੈਪ ਹੀ ਨਹੀਂ ਇਹਨਾਂ ਕੋਲ। ਅਸਲ ਦੇ ਵਿੱਚ ਸਾਰੀਆਂ ਪਾਰਟੀਆਂ ਹੀ ਜਿਹੜੀ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੇ ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਲੱਗੀਆਂ ਹੋਈਆਂ ਨੇ, ਤੇ ਜਦੋਂ ਕਾਰਪੋਰੇਟ ਘਰਾਣਿਆਂ ਦੀਆਂ ਨੀਤੀਆਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਚੱਲ ਰਹੀ ਹੈ ਤਾਂ ਕਾਰਪੋਰੇਟ ਘਰਾਣੇ ਉਹ ਤਾਂ ਰੁਜ਼ਗਾਰ ਖਤਮ ਕਰਕੇ ਮੁਨਾਫਾਵਾਦੀ ਨੀਤੀਆਂ ਨੇ ਉਹਨਾਂ ਦੀਆਂ, ਮਤਲਬ ਸਾਰੇ ਦੇਸ਼ ਦੀ ਧਨ ਪੂੰਜੀ ਕੁਝ ਕੁ ਹੱਥਾਂ 'ਚ ਇਕੱਠੀ ਕਰਨੀ ਚਾਹੁੰਦੇ ਨੇ, ਉਹ ਉਸ ਚੱਕਰ 'ਚ ਲੱਗੇ ਨੇ ਔਰ ਪਾਰਟੀਆਂ ਨੂੰ ਉਹ ਮੋਟਾ ਚੋਣ ਫੰਡ ਦਿੰਦੇ ਨੇ। ਤਿੰਨ ਹਜ਼ਾਰ ਅੱਠ ਸੌ ਗਿਆਰਾਂ ਕਰੋੜ ਰੁਪਈਆ ਚੋਣ ਫੰਡ ਪਿਛਲੇ ਦਿਨੀ ਦਸ ਪੰਦਰਾਂ ਦਿਨ ਪਹਿਲਾਂ ਇਹ ਤੱਥ ਆਏ, ਇਹ ਅੰਕੜੇ ਆਏ, ਇਹ ਦਿੱਤਾ ਗਿਆ ਇਹਨਾਂ ਪਾਰਟੀਆਂ ਨੂੰ। ਤੇ ਹਜ਼ਾਰਾਂ ਕਰੋੜ ਰੁਪਈਆ ਉਹ ਚੋਣ ਫੰਡ ਕਿਉਂ ਦਿੰਦੇ ਨੇ? ਇਸੇ ਕਰਕੇ ਦਿੰਦੇ ਨੇ ਤਾਂ ਕਿ ਮਨ ਮਰਜ਼ੀ ਦੇ ਬਾਅਦ ਚ ਉਹਨਾਂ ਨੀਤੀਆਂ ਲਾਗੂ ਕਰਾਉਣੀਆਂ। ਉਹਨਾਂ ਦੀਆਂ ਨੀਤੀਆਂ ਕਰਕੇ ਪੰਜਾਬ 'ਚ ਰੁਜ਼ਗਾਰ ਖਤਮ ਹੋ ਰਿਹਾ, ਕੰਮ ਖਤਮ ਹੋ ਰਿਹਾ, ਕਿਉਂਕਿ ਘੱਟ ਲਾਗਤ 'ਚ ਵੱਧ ਮੁਨਾਫਾ ਕਮਾਉਣਾ ਚਾਹੁੰਦੇ ਨੇ। ਜਿੰਨੇ ਪਬਲਿਕ ਸੈਕਟਰ ਦੇ ਸਰਕਾਰੀ ਅਦਾਰੇ ਸੀ ਉਹ ਸਾਰੇ ਹੌਲੀ-ਹੌਲੀ ਉਹ ਖਤਮ ਕਰਾਉਣਾ ਚਾਹੁੰਦੇ ਨੇ ਤੇ ਆਪਣੇ ਹੱਥਾਂ 'ਚ ਸਾਰੇ ਅਦਾਰਿਆਂ ਦਾ ਕੰਟਰੋਲ ਲੈਣਾ ਚਾਹੁੰਦੇ ਨੇ। ਉਹ ਹਰ ਅਦਾਰਾ, ਚਾਹੇ ਸੜਕਾਂ ਬਣਾਉਣ ਵਾਲਾ ਕੰਮ ਹੈ, ਚਾਹੇ ਉਹ ਟਰਾਂਸਪੋਰਟ ਦਾ ਬੱਸਾਂ ਵਾਲਾ ਕੰਮ ਹੈ, ਚਾਹੇ ਉਹ ਪੜ੍ਹਾਈ ਕਰਾਉਣ ਵਾਲਾ ਮਤਲਬ ਐਜੂਕੇਸ਼ਨ ਦੇਣ ਵਾਲਾ ਕੰਮ ਹੈ, ਚਾਹੇ ਉਹ ਇਲਾਜ ਕਰਨ ਵਾਲਾ ਕੰਮ ਹੈ, ਉਹ ਸਾਰੀਆਂ ਚੀਜ਼ਾਂ ਨੂੰ ਆਪਣੇ ਹੱਥਾਂ 'ਚ ਲੈ ਲੈਣਾ ਚਾਹੁੰਦੇ ਨੇ। ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਹੋਇਆ, ਇੱਕ ਪੁਲਿਸ ਮੁਕਾਬਲਾ ਹੋਇਆ ਤੇ ਪੁਲਿਸ ਮੁਕਾਬਲੇ ਦੇ ਵਿੱਚ, ਐਨਕਾਊਂਟਰ ਦੇ ਵਿੱਚ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਦਾ ਮੁੱਖ ਸ਼ੂਟਰ ਮਾਰਿਆ ਗਿਆ। ਪੂਰੀ ਘਟਨਾ ਦੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਦਿੰਨੇ ਆ, ਕਿਉਂਕਿ ਬਹੁਤ ਵੱਡੇ ਸਵਾਲ ਵੀ ਇਹਨਾਂ ਪੁਲਿਸ ਐਨਕਾਊਂਟਰਾਂ ਤੇ ਖੜੇ ਹੁੰਦੇ ਨੇ। ਅੱਜ ਇਸ ਵਕਤ ਤੱਕ ਦੀਆਂ ਪੰਜ ਖਬਰਾਂ ਤੇ ਆਪਾਂ ਗੱਲ ਕਰਨੀ ਹੈ। ਪਹਿਲੀ ਖਬਰ ਅੱਜ ਦੇ ਹੋਏ ਇਸ ਪੁਲਿਸ ਐਨਕਾਊਂਟਰ ਦੀ ਹੈ। ਅੱਜ ਤੋਂ ਇੱਕ ਦਿਨ ਪਹਿਲਾਂ ਵੀ ਪੁਲਿਸ ਐਨਕਾਊਂਟਰ 'ਚ ਪੰਜਾਬ ਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ, ਜਿਹੜਾ ਪੁਲਿਸ ਨੇ ਦੱਸਿਆ ਕਿ ਸਰਪੰਚ ਜਰਮਲ ਦਾ ਸ਼ੂਟਰ ਸੀ, ਉਹ ਮਾਰਿਆ ਗਿਆ। ਔਰ ਅੱਜ ਫੇਰ ਇੱਕ ਪੁਲਿਸ ਐਨਕਾਊਂਟਰ ਦੇ ਵਿੱਚ ਇਹ ਨਵਾਂ ਵਿਅਕਤੀ ਮਾਰਿਆ ਗਿਆ।
ਗੱਲ ਕਰਦੇ ਹਾਂ ਪੰਜਾਂ ਖਬਰਾਂ ਦੇ ਉੱਪਰ। ਐਨਕਾਊਂਟਰ ਹੋਇਆ ਖਰੜ ਦੇ ਕੋਲ। ਪੰਜਾਬ ਪੁਲਿਸ ਇਹ ਦੱਸਦੀ ਹੈ ਕਿ ਜਿਹੜਾ ਰਾਣਾ ਬਲਾਚੌਰੀਆ ਕਬੱਡੀ ਖਿਡਾਰੀ, ਜਿਹਨੂੰ ਪੰਦਰਾਂ ਦਸੰਬਰ ਨੂੰ ਗੋਲੀਆਂ ਮਾਰ ਕੇ ਉਹਦਾ ਕਤਲ ਕਬੱਡੀ ਗਰਾਊਂਡ ਦੇ ਵਿੱਚ ਕੀਤਾ ਗਿਆ ਸੀ, ਉਹਦਾ ਮੁੱਖ ਸ਼ੂਟਰ ਕਰਨ ਡਿਫਾਲਟਰ, ਜਿਹਨੂੰ ਪਿਛਲੇ ਦਿਨੀ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਗ੍ਰਿਫਤਾਰ ਕੀਤਾ ਗਿਆ। ਹੁਣ ਪੁਲਿਸ ਨੇ ਦਾਅਵਾ ਕੀਤਾ ਕਿ ਪੁਲਿਸ ਨਾਲ ਐਨਕਾਊਂਟਰ ਹੋਇਆ, ਪੁਲਿਸ ਨਾਲ ਮੁਕਾਬਲਾ ਹੋਇਆ ਤੇ ਜਿਹੜਾ ਇਹ ਸ਼ੂਟਰ ਸੀ ਕਰਨ, ਇਹ ਮਾਰਿਆ ਗਿਆ। ਪੁਲਿਸ ਕਹਿੰਦੀ ਹੈ ਕਿ ਉਹਨੇ ਪੁਲਿਸ ਹਿਰਾਸਤ ਚੋਂ ਭੱਜਣ ਦੀ ਕੋਸ਼ਿਸ਼ ਕੀਤੀ। ਜਦੋਂ ਖਰੜ ਦੇ ਕੋਲੇ ਇੱਕ ਪਿੰਡ ਹੈ ਤੇ ਪੁਲਿਸ ਪਾਰਟੀ ਉੱਥੇ ਉਹਨੂੰ ਲੈ ਕੇ ਜਾ ਰਹੀ ਸੀ, ਤਾਂ ਉਹਨੇ ਪੁਲਿਸ ਦੀ ਹਿਰਾਸਤ ਚੋਂ ਭੱਜਣ ਦੀ ਪੁਲਿਸ ਕਹਿੰਦੀ ਹੈ ਕੋਸ਼ਿਸ਼ ਕੀਤੀ ਤੇ ਪੁਲਿਸ ਕਹਿੰਦੀ ਹੈ ਵੀ ਫਿਰ ਆਮੋ ਸਾਹਮਣੇ ਗੋਲੀਆਂ ਚੱਲੀਆਂ ਨੇ ਤੇ ਗੋਲੀਆਂ ਚੱਲਣ ਦਰਮਿਆਨ ਗੋਲੀ ਉਹ ਜਿਹੜਾ ਸ਼ੂਟਰ ਕਰਨ ਡਿਫਾਲਟਰ ਹੈ ਉਹਨੂੰ ਲੱਗੀ ਹੈ ਤੇ ਫਿਰ ਉਹਨੂੰ ਹਸਪਤਾਲ ਲਿਜਾਇਆ ਗਿਆ ਤੇ ਜੋ ਖਬਰਾਂ ਮੀਡੀਆ 'ਚ ਆ ਰਹੀਆਂ ਉਹਦੇ ਮੁਤਾਬਕ ਉਹਦੀ ਮੌਤ ਹੋ ਗਈ ਹੈ। ਹੁਣ ਇਸ ਤੋਂ ਅਜੇ ਦੋ ਦਿਨ, ਅਜੇ ਇੱਕ ਹੀ ਦਿਨ ਬੀਤਿਆ ਵਿਚਾਲੇ, ਜਦੋਂ ਸਰਪੰਚ ਜਰਮਲ, ਜਿਹੜਾ ਆਮ ਆਦਮੀ ਪਾਰਟੀ ਦਾ ਸਰਪੰਚ ਸੀਗਾ, ਤੇ ਉਹਨੂੰ ਇੱਕ ਮੈਰਿਜ ਪੈਲਸ ਦੇ ਵਿੱਚ ਕੁਝ ਵਿਅਕਤੀ ਗੋਲੀਆਂ ਮਾਰ ਗਏ ਸੀ, ਜਿਨ੍ਹਾਂ 'ਚ ਇੱਕ ਸੁਖਰਾਜ ਸਿੰਘ ਗੁੰਗਾ ਨਾਂ ਦਾ ਸ਼ੂਟਰ ਪੁਲਿਸ ਦੱਸਦੀ ਹੈ, ਜਿਨ੍ਹਾਂ ਨੂੰ ਪੁਲਿਸ ਨੇ ਦਾਅਵਾ ਕੀਤਾ ਸੀ ਕਿ ਛੱਤੀਸਗੜ੍ਹ ਦੇ ਰਾਏਪੁਰ ਤੋਂ ਅਸੀਂ ਫੜ ਕੇ ਲਿਆਏ ਹਾਂ, ਤਾਂ ਉਹਦਾ ਐਨਕਾਊਂਟਰ ਹੋਇਆ, ਉਹ ਮਾਰਿਆ ਗਿਆ। ਰੋਜ਼ਾਨਾ ਐਨਕਾਊਂਟਰ ਹੋ ਰਹੇ ਨੇ। ਹੁਣ ਅੱਜ ਦੀ ਆ ਜਿਹੜੀ ਵੱਡੀ ਖਬਰ ਆ, ਇਹਦੇ ਉੱਪਰ ਵੀ ਤੇ ਉਹਦੇ ਉੱਪਰ ਵੀ ਕੁਝ ਲੋਕ ਸਵਾਲ ਖੜੇ ਕਰਦੇ ਨੇ। ਸਵਾਲ ਖੜੇ ਕਿਉਂ ਹੁੰਦੇ ਨੇ? ਕਿਉਂਕਿ ਪਹਿਲਾਂ ਬਹੁਤ ਸਾਰੇ ਐਸੇ ਪੁਲਿਸ ਐਨਕਾਊਂਟਰ ਹੋਏ ਨੇ ਜਿਨ੍ਹਾਂ ਦੇ ਵਿੱਚ ਬਾਅਦ ਚ ਅਦਾਲਤਾਂ ਨੇ ਪੁਲਿਸ ਐਨਕਾਊਂਟਰ ਕਰਨ ਵਾਲੇ ਪੁਲਿਸ ਵਾਲਿਆਂ ਤੇ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਦਿੱਤੀਆਂ ਨੇ, ਕਿਉਂਕਿ ਅਦਾਲਤਾਂ 'ਚ ਸਾਬਤ ਹੋਇਆ ਜਾਂ ਸੀਬੀਆਈ ਇਨਕੁਆਇਰੀ 'ਚ ਸਾਬਤ ਹੋਇਆ ਕਿ ਉਹ ਐਨਕਾਊਂਟਰ ਝੂਠੇ ਸੀ। ਹੁਣ ਇੱਕ ਪਾਸੇ ਪੰਜਾਬ ਦੇ ਵਿੱਚ ਲੁੱਟਾਂ ਖੋਹਾਂ ਦੀ, ਫਰੌਤੀਆਂ ਦੀ ਔਰ ਗੈਂਗਸਟਰਵਾਦ ਦੀ ਸਮੱਸਿਆ ਵੀ ਬਹੁਤ ਵੱਡੀ ਹੋ ਗਈ ਹੈ ਤੇ ਦੂਜੇ ਪਾਸੇ ਇਹ ਐਨਕਾਊਂਟਰ ਵੀ ਚੱਲ ਪਏ ਨੇ। ਹੁਣ ਇਹ ਸਾਰਾ ਕੁਝ ਕਿੱਥੇ ਕੁ ਜਾ ਕੇ ਰੁਕੇਗਾ ਔਰ ਇਹਦੀ ਵਜ੍ਹਾ ਕੀ ਆ, ਇਹਦੀ ਅਸਲ ਜੜ ਕੀ ਆ, ਇਹਦੇ ਤੇ ਆਪਾਂ ਗੱਲ ਜ਼ਰੂਰ ਕਰਨੀ ਹੈ। ਪਰ ਉਸ ਤੋਂ ਪਹਿਲਾਂ ਮੈਂ ਦੱਸ ਦਿਆਂ ਕਿ ਇੱਕ ਹੋਰ ਗੈਂਗਸਟਰ ਆਰਜੂ ਬਿਸ਼ਨੋਈ ਦੱਸਿਆ ਜਾ ਰਿਹਾ, ਉਹਦੇ ਵੱਲੋਂ ਜਿਹੜਾ ਗਾਇਕ ਹੈ ਬੀ ਪ੍ਰਾਕ, ਉਹਨੂੰ ਕਾਲ ਆਈ ਹੈ। ਜੋ ਖਬਰਾਂ ਅੱਜ ਹੁਣੇ-ਹੁਣੇ ਚੱਲ ਰਹੀਆਂ, ਕਾਲ ਦੇ ਵਿੱਚ ਇਹ ਕਿਹਾ ਗਿਆ ਕਿ ਜਾਂ ਤਾਂ ਬੀ ਪ੍ਰਾਕ ਦਸ ਕਰੋੜ ਰੁਪਈਆ ਸਾਨੂੰ ਦੇ ਦੇਵੇ ਤੇ ਜਾਂ ਫਿਰ ਉਹ ਕਿਤੇ ਵੀ ਜਾਏਗਾ ਤਾਂ ਅਸੀਂ ਉਹਦਾ ਨੁਕਸਾਨ ਕਰਾਂਗੇ। ਇੱਥੋਂ ਤੱਕ ਆਵਾਜ਼ ਆ ਰਹੀ ਹੈ ਕਿ ਦੁਨੀਆ 'ਚ ਕਿਤੇ ਵੀ ਭੱਜ ਲੇ, ਕਿਤੇ ਵੀ ਚਲਾ ਜੇ, ਹਰ ਥਾਂ ਤੇ ਸਾਡੇ ਬੰਦੇ ਨੇ ਔਰ ਅਸੀਂ ਨੁਕਸਾਨ ਕਰਾਂਗੇ ਹੀ ਕਰਾਂਗੇ। ਹੁਣ ਇਹ ਜਿਹੜੀ ਫਿਰ ਕਾਲ ਆਈ ਹੈ, ਇਹ ਸਾਰਾ ਮਾਹੌਲ ਜਿਹੜਾ ਇਹ ਪੈਦਾ ਕਿੱਥੋਂ ਹੋਇਆ, ਆਪਾਂ ਇਹਦੇ ਤੇ ਗੱਲ ਕਰਦੇ ਹਾਂ। ਪਹਿਲਾਂ ਮੈਂ ਅੱਜ ਦੇ ਮੌਸਮ ਦਾ ਹਾਲ ਵੀ ਤੁਹਾਨੂੰ ਦੱਸ ਦਿਆਂ।
ਅੱਜ ਠੰਡ ਬਹੁਤ ਹੈ। ਮੌਸਮ ਵਿਭਾਗ ਨੇ ਕਿਹਾ ਕਿ ਕੱਲ੍ਹ ਨੂੰ, ਆਉਣ ਵਾਲੇ ਕੱਲ੍ਹ ਨੂੰ ਪੰਜਾਬ ਦੇ ਵਿੱਚ ਭਾਰੀ ਬਾਰਿਸ਼ ਹੋ ਸਕਦੀ ਹੈ। ਉੱਤਰ ਭਾਰਤ ਪੂਰੇ 'ਚ ਭਾਰੀ ਬਾਰਿਸ਼ ਸ਼ੁਰੂ ਹੋ ਸਕਦੀ ਹੈ, ਉਹਦੇ ਨਾਲ ਸੁੱਕੀ ਠੰਡ ਘਟ ਵੀ ਸਕਦੀ ਹੈ। ਪਰ ਆਪਾਂ ਅਗਲੀ ਖਬਰ ਤੇ ਗੱਲ ਕਰਦੇ ਹਾਂ। ਭਾਜਪਾ ਦੇ ਵਿੱਚ ਗਏ ਨੇ ਤਿੰਨ ਵੱਡੇ ਆਗੂ, ਜਗਮੀਤ ਬਰਾੜ, ਜਗਮੀਤ ਬਰਾੜ ਦਾ ਭਰਾ ਰਿਪਜੀਤ ਬਰਾੜ, ਮੁੱਖ ਮੰਤਰੀ ਭਗਵੰਤ ਮਾਨ ਦਾ ਓਐਸਡੀ ਸੱਜੀ ਬਾਂਹ।